ਕਿੰਨੇ ਕੁ ਘੰਟੇ ਚੱਲਿਆ ਹੋਣਾ ਮੱਖਣੇ? ਤਾਂ ਥੋੜੀ ਚੱਲਿਆ ਹੋਣਾ।
ਇਹ ਚੱਲਿਆ ਹੋਇਆ ਜੀ 910 ਘੰਟੇ ਚੱਲਿਆ ਹੋਇਆ ਜੀ। ਇਹ ਸੈਂਟਰ ਗੇਅਰ ਆ ਜੀ 605।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਫਸਟ ਪਾਰਟੀ ਦਾ ਜੀ, ਸੰਗਰੂਰ ਦਾ ਨੰਬਰ ਆ ਜੀ, PB 13।
ਠੀਕ। 2 speed ਆ ਕਿ 3 ਸਪੀਡ ਆ?
ਇਹ 3 ਆ ਗਈ, ਇਹ ਰਿਵਰਸ ਪੀਟੀਓ ਆ ਗਿਆ ਜੀ।
3 ਸਪੀਡ ਹੈ। ਟਰੈਕਟਰ ਰਿਵਰਸ PTO ਹੈ, ਠੀਕ।
ਹਾਂ, ਪ੍ਰੋ ਗੇਅਰ ਆ ਗਿਆ ਜੀ।
ਪ੍ਰੋ ਗੇਅਰ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ ਗੁਰਚਰਨ।
ਇਹਦੇ ਟਾਇਰ 70 ਕੁ ਪੈਸੇ ਨੇ ਜੀ।
ਲਓ ਵੀ ਮਿੱਤਰੋ, ਆਪਾਂ barnala tractor mandi ਤੇ ਪਹੁੰਚਿਆ, ਨਾਲ ਵੀਰ ਚਰਨਾ ਜੁੜਿਆ ਗੁਰਚਰਨ ਸਿੰਘ। ਸਤਿ ਸ੍ਰੀ ਅਕਾਲ ਬਾਈ ਚਰਨੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਵਧੀਆ ਜੀ ਵਧੀਆ, ਜਾਵਾਂ ਜੀ।
ਚੜ੍ਹਦੀ ਕਲਾ ਜਮਾ। ਤੇ ਮੰਡੀ ਦੱਸ ਦਿਓ ਪਹਿਲਾਂ ਤਾਂ ਵੀ ਕਿੱਥੇ ਲੱਗਦੀ ਹੈ ਇਹ?
ਇਹ ਬਰਨਾਲਾ ਜੀ, ਤਰਕਸ਼ੀਲ ਚੌਂਕ 'ਚ ਜੀ।
ਤਰਕਸ਼ੀਲ ਚੌਂਕ 'ਚ।
ਹਾਂਜੀ,
ਤੇ ਤੁਹਾਡਾ ਪਲਾਂਟ ਨੰਬਰ ਇਹ ਕਿੰਨਾ ਹੈ?
ਇਹ ਇੱਕ ਨੰਬਰ ਆ ਜੀ।
1 ਨੰਬਰ ਪਲਾਟ ਹੈ, ਠੀਕ ਹੈ।
ਹਾਂਜੀ,
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਤੁਹਾਡੀ? ਇਸ ਤੋਂ ਬਰਨਾਲਾ ਮੰਡੀ ਤੋਂ ਇਲਾਵਾ ਕਿੱਥੇ ਖੜਾਉਣੇ ਹੋ?
ਬਰਨਾਲਾ ਜੀ, ਧਨੌਲਾ।
ਧਨੌਲਾ।
ਹਾਂਜੀ, ਨਾ ਧਨੌਲੇ ਲੈ ਪੂਰੇ ਕੁੱਬੇ ਪਿੰਡ ਜੀ।
ਧਨੌਲਾ ਪਿੰਡ ਆ ਤੁਹਾਡਾ, ਪੂਰੇ ਕੁੱਬੇ ਪਿੰਡ ਖੜਾਉਣੇ ਹੋ, ਠੀਕ ਹੈ।
ਹਾਂ ਜੀ, ਹਾਂਜੀ ਹਾਂ, ਹਾਂਜੀ।
ਬਾਈ ਨਾਲ ਤੁਸੀਂ ਪਿੰਡ ਵੀ ਕੰਟੈਕਟ ਕਰ ਸਕਦੇ ਹੋ। ਹੁਣ ਆਪਾਂ ਅਰਜਨ ਤੋਂ ਸਟਾਰਟ ਕਰਦੇ ਹਾਂ, 605 ਤੋਂ। ਬਾਈ ਗੁਰਚਰਨ ਦੱਸੀ ਜਰਾ ਇਹਦੇ ਬਾਰੇ।
ਇਹ ਸੈਂਟਰ ਗੇਅਰ ਆ ਜੀ 605।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਫਸਟ ਪਾਰਟੀ ਦਾ ਜੀ, ਸੰਗਰੂਰ ਦਾ ਨੰਬਰ ਆ ਜੀ, PB 13।
ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਓਕੇ ਆ ਜੀ।
ਤੇ ਇੰਜਨ ਗੇਅਰ ਦਾ ਪਿੱਛੋਂ ਟਰੈਕਟਰ? ਠੀਕ ਹੈ ਜੀ,
ਟਾਇਰ ਟੂਰ ਵੀ ਕੰਪਨੀ ਦੇ ਨੇ ਜੀ।
ਠੀਕ ਹੈ ਜੀ।
ਹਾਂ, ਪੋਲੋ ਦੇ
ਅਪੋਲੋ ਦੇ ਟਾਇਰ ਨੇ। ਕਿੰਨੇ ਕੁ ਪੈਸੇ ਪਏ ਹੋਣੇ ਗੁਰਚਰਨ?
ਟਾਇਰ ਆ 85 ਪੈਸੇ ਨੇ ਜੀ।
80-85 ਪੈਸੇ।
ਹਾਂਜੀ ਹਾਂਜੀ,
ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਆਪਾਂ ਇਹਦੇ, ਗਾਰੰਟੀ ਫੁੱਲ, ਠੀਕ ਹੈ।
ਉਹਦੀ ਗਾਰੰਟੀ ਹੋ ਜੀ। ਹਾਂਜੀ ਹਾਂਜੀ
ਜੇ ਕੋਈ ਮਿੱਤਰੋ ਕਲਮ ਵੀ ਸਾਬਤ ਕਰਦਾ, ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ।
ਹਾਂਜੀ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਸੀਲਡ ਹੈ। ਮਾਡਲ ਇਹ ਕਿੰਨੇ ਆ ਗਿਆ ਗੁਰਚਰਨ?
ਇਹ 9 ਜੀ,
9 ਮਾਡਲ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। 9 ਮਾਡਲ ਦਾ ਰੇਟ ਕਿੰਨਾ ਆ ਗਿਆ?
ਸੰਗਰੂਰ ਦਾ ਨੰਬਰ। ਇਹਦਾ 3,60,000 ਜੀ।
3,60,000 ਤਾਂ ਇਹ ਗੁਰਚਰਨ ਡਿਮਾਂਡ ਆ ਗਈ।
ਹਾਂਜੀ,
ਜੇ ਕੋਈ ਵੀਡੀਓ ਦੇਖ ਕੇ ਆ ਗਿਆ ਭਰਾ,
ਮਾਣ ਤਾਣ ਕਰ ਦਾਂਗੇ ਵਧੀਆ।
ਮਾਨਤਾਨ ਵਧੀਆ ਕਰ ਦਿਓਗੇ?
ਹਾਂਜੀ,
ਵਧੀਆ ਮਾਨਤਾਨ ਬਾਈ ਕਰ ਦੇਣਗੇ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ 655 DI Arjan, ਤੇ ਦੇਖ ਸਕਦੇ ਹੋ 4 ਵੀਲ ਤਾਂ ਨਹੀਂ,
ਅਰਜਨ ਜੀ ਨਹੀਂ ਟੂ ਵੀਲ ਆ ਜੀ। ਆਹ ਮਾਰ ਕੇ ਮੁੜ ਕੇ ਟਾਇਰਾਂ ਤੋਂ ਦੇਖ ਲਓ ਜੀ, ਨਾਲ ਦੇ ਨੇ।
ਨਾਲ ਦੇ ਨੇ, ਬਿਲਕੁਲ ਨਾਲ ਦੇ ਟਾਇਰ ਨੇ।
21 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ ਜੀ।
21 ਦੇ 12ਵੇਂ ਮਹੀਨੇ ਦਾ, ਕਾਪੀ 22 ਦੀ ਆ, ਠੀਕ ਹੈ ਜੀ।
ਹਾਂਜੀ, ਕਾਪੀ 22 ਦੀ ਆ। ਹਾਂ ਨਹੀਂ, ਪਿਛਲੇ ਵੀ ਟਾਇਰ ਦੀ।
21 ਦੇ 12ਵੇਂ ਮਹੀਨੇ ਦਾ ਨਿਕਲਿਆ, ਕਾਪੀ 22 ਦੀ ਹੈ।
ਹਾਂਜੀ ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਸਾਰਾ ਟਰੈਕਟਰ ਬਾਈ ਰੇਨ ਵਾਲਾ, ਸਾਰਾ ਟਰੈਕਟਰ ਰੇਨ ਵਾਲਾ।
ਹਾਂਜੀ ਹਾਂਜੀ, ਗਾਰੰਟੀ ਹੋ, ਇੰਜਨ ਗੇਅਰ ਦੀ ਵੀ ਗਾਰੰਟੀ ਹੋ ਜੀ। ਸੰਗਰੂਰ ਦਾ ਨੰਬਰ ਆ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ, ਠੀਕ ਹੈ।
ਹਾਂਜੀ,
ਇੰਜਨ ਗੇਅਰ ਦੀ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ ਮੱਖਣੇ? ਤਾਂ ਥੋੜੀ ਚੱਲਿਆ ਹੋਣਾ।
ਇਹ ਚੱਲਿਆ ਹੋਇਆ ਜੀ 910 ਘੰਟੇ ਚੱਲਿਆ ਹੋਇਆ ਜੀ, ਓਰੀਜਨਲ ਚੱਲਿਆ ਹੋਇਆ ਜੀ।
910 ਘੰਟੇ ਚੱਲਿਆ ਰੇਨ ਨਾਲ।
ਹਾਂਜੀ, ਫੁੱਲ ਟੌਪ ਆ ਜੀ ਇਹ।
ਚੇਂਜਰ ਮੈਟ ਵਾਲਾ ਬਾਈ, 19 ਬੈਕ 19 ਮੂਹਰ ਨੂੰ, ਫੁੱਲ ਟੌਪ ਮਾਡਲ ਹੈ, ਖੁੱਲੇ ਪਲੇਟਫਾਰਮ 'ਚ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
65 HP ਵਾਲਾ ਆ ਗਿਆ ਜੀ ਇਹ।
65 HP ਵਾਲਾ, 65 HP ਦਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ ਹਾਂ, ਹਾਂਜੀ
ਤੇ ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ।
ਹਾਂਜੀ ਹਾਂ।
ਤੇ ਮਾਡਲ ਇਹ ਕਿੰਨੇ? 22 21 ਆ ਗਿਆ ਸੀ, ਕਾਪੀ 22 ਦੀ।
ਇਹ ਮਾਰ ਕੇ ਟਰੈਕਟਰ ਨੂੰ 21 ਦੇ, ਕਾਪੀ 22 ਦੀ ਹੈ ਜੀ।
ਤੇ ਰੇਟ
ਰੇਟ ਤੇ ਭਰਿਆ ਹੋਇਆ ਜੀ 7,90,000 ਜੀ।
ਤੇ ਬਾਕੀ ਮੌਕੇ ਤੇ?
ਮੌਕੇ ਤੇ ਕਰ ਦਾਂਗੇ 10-15 ਹਜ਼ਾਰ ਰੁਪਇਆ ਮਾਣ ਤਾਣ ਬਾਈ ਦਾ।
10-15 ਹਜ਼ਾਰ ਰੁਪਏ ਦਾ ਮਾਨਤਾਨ ਮਿੱਤਰੋ ਹੋ ਜੂ ਮੌਕੇ ਤੇ।
ਹਾਂਜੀ
ਤੇ ਪੂਰਾ ਮੜਿਆ ਹੋਇਆ ਟਰੈਕਟਰ ਹੈ, ਚੰਗਾ ਟਰੈਕਟਰ ਹੈ, ਯਾਨੀ ਕਿ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਨੋਪੀ ਵਗੈਰਾ ਲੱਗੀ ਹੋਈ ਹੈ। ਮੂਹਰੇ ਗੱਲ ਕਰੀਏ ਆਪਾਂ 5210 ਦੀ, ਜੌਂਡੀਅਰ ਦੀ।
ਹਾਂਜੀ।
ਬਾਈ ਮੱਖਣ ਦੱਸੀ ਆਪਣਾ ਗੁਰਚਰਨ ਦੱਸੀ ਇਹਦੇ ਬਾਰੇ।
ਇਹ ਵੀ ਨਾਲ ਦੇ ਨੇ ਟਾਇਰ ਟੂਰ ਜੀ ਸਾਰੇ।
ਨਾਲ ਦੇ ਨੇ, ਠੀਕ ਹੈ, ਟਾਇਰ ਨਾਲ ਦੇ ਨੇ।
ਹਾਂਜੀ ਹਾਂ।
ਬਾਈ ਕਿੰਨੇ ਕੁ ਪੈਸੇ ਪਏ ਹੁਣ?
ਇਹਦੇ ਟਾਇਰ ਹੋਣਗੇ ਜੀ 80 ਕੁ ਪੈਸੇ।
80 ਕੁ ਪੈਸੇ।
ਹਾਂਜੀ
ਮੈਨੂੰ ਲੱਗਦਾ ਕੰਪਨੀ ਰਿਕਾਰਡ ਸਰਵਿਸ ਕੀਤੀ ਹੋਣੀ ਇਹਦੀ, ਹਨਾ?
ਹਾਂਜੀ ਹਾਂਜੀ ਹਾਂ।
ਕੰਪਨੀ ਰਿਕਾਰਡ ਸਰਵਿਸ ਬਾਈ ਕੀਤੀ ਪਈ ਆ, ਦੇਖੋ ਉੱਤੇ ਲਿਖਿਆ ਹੋਇਆ, ਚਿੱਟਾਂ ਚੁੱਟਾਂ ਨਾਲ ਲੱਗੀਆਂ ਹੋਈਆਂ ਨੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। 2 ਸਪੀਡ ਜਾਂ ਕਿਹੜਾ 3 ਸਪੀਡ ਆ?
ਇਹ 3 ਆ ਗਈ।
3 ਸਪੀਡ ਹੈ ਟਰੈਕਟਰ, ਰਿਵਰਸ PTO ਹੈ, ਠੀਕ, ਪ੍ਰੋ ਗੇਅਰ ਆ ਗਿਆ।
ਇਹ ਰਿਵਰਸ ਪੀਟੀਓ ਆ ਗਿਆ ਜੀ। ਹਾਂ, ਪ੍ਰੋ ਗੇਅਰ ਆ ਗਿਆ ਜੀ ਇਹ।
ਟਰੈਕਟਰ ਮਿੱਤਰੋ ਬਿਲਕੁਲ ਸਿੰਘ ਦੀ ਘੋੜੀ ਵਾਂਗੂ ਖੜਾ ਹੈ, ਪੂਰਾ ਚੰਗਾ ਟਰੈਕਟਰ ਹੈ। ਟਰੈਕਟਰ ਦੇਖ ਸਕਦੇ ਹੋ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚੇ ਜਾਊਗਾ, ਪੂਰਾ ਸੋਹਣਾ ਟਰੈਕਟਰ ਕਹਿ ਸਕਦੇ ਹਾਂ ਆਪਾਂ। ਮਾਡਲ ਇਹ ਕਿੰਨੇ ਆ ਗਿਆ ਸੀ?
21 ਰਿਵਰਸ ਪੀਟੀਓ ਜੀ।
21। 21 ਰਿਵਰਸ PTO 21। 21 ਦਾ ਰੇਟ ਕਿੰਨਾ ਆ ਗਿਆ?
ਇਹ 7-7 65 ਜੀ।
7,65,000 ਰੁਪਿਆ। ਇਹ ਤਾਂ ਡਿਮਾਂਡ ਹੈ ਬਾਈ ਮੱਖਣਾ ਆਪਣਾ ਗੁਰਚਰਨ, ਮੌਕੇ ਤੇ
ਹਾਂਜੀ, ਮੌਕੇ ਤੇ ਕਰ ਦਿਆਂਗੇ ਜੀ ਮਾਣ 10,000 ਰੁਪਈਆ ਚੋਂ ਜੀ।
10,000 ਰੁਪਏ ਦਾ ਮਾਨਤਾਨ ਮੌਕੇ ਤੇ ਮਿੱਤਰੋ ਇਹ ਚੋਂ ਕੀਤਾ ਜਾਊ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ ਤੇ ਪੂਰਾ ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ 963 ਟਰੈਕਟਰ ਦੇਖ ਸਕਦੇ ਹੋ, FI ਤੇ ਰਿਵਰਸ PTO double distributor. ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ ਗੁਰਚਰਨ, 70 ਕੁ ਪੈਸੇ ਟਾਇਰ ਪਏ ਨੇ ਚੌਕੜਾ।
ਇਹਦੇ ਟਾਇਰ 70 ਕੁ ਪੈਸੇ ਨੇ ਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਆ ਜੀ ਇਹ ਵੀ।
ਓਕੇ ਆ, ਇੰਜਨ ਗੇਅਰ ਦਾ ਵੀ ਓਕੇ ਆ, ਸੈਂਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ
ਤੇ ਟਰੈਕਟਰ ਦੇਖ ਸਕਦੇ ਹੋ, ਗੁੱਡੀਅਰ ਦੇ ਟਾਇਰ ਨੇ 16 9 28 ਵਾਲੇ। ਤੇ ਰੰਗ ਪੇਂਟ ਦਾ ਰੇਨ ਵਾਲਾ ਬਾਈ ਸਾਰਾ, ਰੰਗ ਪੇਂਟ ਦਾ ਵੀ ਬਾਈ ਟਰੈਕਟਰ ਰੇਨ ਵਾਲਾ ਹੈ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਈ?
ਇਹ 20 ਜੀ।
20 ਮਾਡਲ ਆ ਗਿਆ। ਟਰੈਕਟਰ ਦੇਖ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਪਿਆ। 20 ਮਾਡਲ ਦਾ ਬਾਈ ਰੇਟ ਕਿੰਨਾ ਆ ਗਿਆ?
ਇਹਦਾ 6,60,000 ਜੀ।
6,60,000 ਡਿਮਾਂਡ ਆ ਗਈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਇਸ ਤੋਂ ਇਲਾਵਾ ਗੁਰਚਰਨ ਬਾਈ ਹੋਰ ਵੀ ਟਰੈਕਟਰ ਖੜੇ ਘਰੇ?
ਹੋਰ ਨਹੀਂ ਹੈਗੇ ਜੀ। ਨਹੀਂ ਨਾ, ਇਹੀ ਨੇ ਜੀ ਚਾਰੇ।
ਅੱਛਾ, ਇਹੀ ਨੇ ਚਾਰ ਟਰੈਕਟਰ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕਿਹਨਾਂ ਦੁਬਾਰਾ ਫਿਰ ਬੋਲ ਦਿਓ।
ਧਨੌਲਾ ਜੀ, ਪਿੰਡ ਭੂਰੇ ਕੁੱਬੇ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
98141 ਜੀ, 37172।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕੱਟ ਲਾਂਗੇ, ਪੰਜਾਬ ਨੰਬਰ ਹੋਵੇ ਜੀ।
ਤੇ ਟਰੈਕਟਰ ਵਿੱਚ ਵੀ ਕੱਟ ਲੈਣੇ ਹੋ ਜੀ? ਠੀਕ ਹੈ, ਪੰਜਾਬ ਨੰਬਰ ਹੋਵੇ ਵਿੱਚ ਵੀ ਕੱਟ ਲੈਣੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਗੁਰਚਰਨ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਓਕੇ ਓਕੇ ਜੀ।
ਤੇ ਲਓ ਵੀ ਮਿੱਤਰੋ, ਬਾਈ ਨੂੰ ਇੱਕ ਮੌਕਾ ਲਾਜ਼ਮੀ ਦਿਓ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।